40 ਦਿਨ ਡਾਕਟਰ ਤੁਗਾ ਗਗਰ ਪੇਜੀ ਦੀ ਲਿਖੀ ਕਿਤਾਬ 40 ਦਿਨ ਦਿਨ 12ਵਾਂ ਮੁਸਕਰਾਉਂਦੇ ਚਿਹਰਿਆਂ ਦੇ ਪਿੱਛੇ ਕਬਰਾਂ ਦੇ ਸਨਾਟੇ ਵੀ ਹੋ ਸਕਦੇ ਨੇ ਸਵੇਰੇ ਉੱਠ ਕੇ ਤੁਰਦਿਆਂ ਜਦੋਂ ਥੋੜੀ ਦੇਰ ਹੋ ਗਈ ਸੀ ਕਿ ਰਾਸਤੇ ਵਿੱਚ ਇੱਕ ਬਜ਼ੁਰਗ ਨੇ ਫਕੀਰ ਤੇ ਕੇਸਰ ਨੂੰ ਬਹੁਤ ਪਿਆਰ ਨਾਲ ਰੋਕ ਕੇ ਆਪਣੇ ਕੰਬਦੇ ਹੱਥਾਂ ਨਾਲ ਮਿੱਠੇ ਚੋਲ ਖਾਂ ਲੈ ਦਿੱਤੇ। ਬਜ਼ੁਰਗ ਜੋ ਕੁੱਬ ਪਿਆ ਹੋਣ ਕਰਕੇ ਇੱਕ ਡੰਡੇ ਦੇ ਸਹਾਰੇ ਖੜਾ ਸੀ, ਕਾਫੀ ਉਦਾਸ ਲੱਗ ਰਿਹਾ ਸੀ। ਫਕੀਰ ਦੇ ਪੁੱਛਣ ਤੇ ਉਸ ਨੇ ਦੱਸਿਆ, "ਅੱਜ ਮੇਰੇ ਪੁੱਤਰ ਦੀ ਵਰ੍ਹੇ ਸਿ ਹੈ। ਬਹੁਤ ਸਾਲ ਪਹਿਲਾਂ ਮੇਰਾ ਜਵਾਨ ਪੁੱਤ ਕਾਲੀ ਪਲੇਗ ਨੇ ਖਾ ਲਿਆ ਸੀ।" ਕੀਰ ਨੇ ਬਜ਼ੁਰਗ ਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ ਇਹ ਤਾਂ ਬਹੁਤ ਕਹਿਰ ਹੋਇਆ ਭਰਾਵਾ ਜ਼ਿੰਦਗੀ ਦੇ ਚਾਰ ਸਭ ਤੋਂ ਵੱਡੇ ਦੁੱਖਾਂ ਗਰੀਬੀ ਵਿਛੋੜਾ ਬਿਮਾਰੀ ਅਤੇ ਜਵਾਨ ਪੁੱਤ ਦੀ ਮੌਤ ਵਿੱਚੋਂ ਜਵਾਨ ਪੁੱਤ ਦੀ ਮੌਤ ਸਭ ਤੋਂ ਅਸਹਿ ਹੈ ਕਿਉਂਕਿ ਇਸ ਨਾਲ ਮਾਪਿਆਂ ਦੇ ਸਿਰ ਜੇ ਹੋਏ ਭੇਖ ਦੀ ਵੀ ਮੌਤ ਹੋ ਜਾਂਦੀ ਹੈ 부जुर्ग हां ਵਿੱਚ ਸਿਰ ਹਿਲਾਉਂਦਿਆਂ ਸੋਚੀ ਪੈ ਗਿਆ ਫਕੀਰ ਨੇ ਗੱਲ ਜਾਰੀ ਰੱਖੀ ਬਹੁਤ ਪੁਰਾਣੀ ਗੱਲ ਹੈ ਮਹਾਤਮਾ ਬੁੱਧ ਦੇ ਸਮੇਂ ਦੀ ਇੱਕ ਬੱਚੇ ਦੀ ਬਿਮਾਰੀ ਨਾਲ ਮੌਤ ਹੋ ਜਾਂਦੀ ਹੈ ਦੁਖੀ ਮਾਂ ਦਾ ਦੁੱਖ ਚੱਲਿਆ ਨਹੀਂ ਸੀ ਜਾ ਰਿਹਾ ਮਾਂ ਕਹਿ ਰਹੀ ਸੀ ਮੇਰਾ ਪੁੱਤਰ ਮਰ ਨਹੀਂ ਸਕਦਾ ਮੈਂ ਇਸ ਨੂੰ ਦੁਬਾਰਾ ਜ਼ਿੰਦਾ ਵੇਖਣਾ ਚਾਹੁੰਦੀ ਹਾਂ ਬੱਚੇ ਦੀ ਮਾਂ ਮਰੇ ਬੱਚੇ ਨੂੰ ਲੈ ਕੇ ਇਲਾਕੇ ਦੇ ਹਰ ਵੈਦ ਹਕੀਮ ਕੋਲ ਗਈ ਪਰ ਦੁਬਾਰਾ ਜੀਵਤ ਕਰਨ ਦੀ ਦਵਾਈ ਤਾਂ ਕਿਸੇ ਕੋਲ ਵੀ ਨਹੀਂ ਸੀ ਕਿਸੇ ਦੇ ਦੱਸਣ ਤੇ ਉਹ ਮਾਂ ਮਹਾਤਮਾ ਬੋਧੇ ਮੱਠ ਤੇ ਫਰਿਆਦ ਕਰਨ ਗਈ ਮਹਾਤਮਾ ਬੋਧ ਨੇ ਦੁਖੀ ਮਾਂ ਦੇ ਚਿਹਰੇ ਨੂੰ করুণਾ ਨਾਲ ਵੇਖਿਆ ਤੇ ਕਿਹਾ ਇੱਕ ਤਰੀਕਾ ਹੈ ਬੱਚੇ ਨੂੰ ਦੁਬਾਰਾ ਜੀਵਿਤ ਕਰਨ ਦਾ ਪਰ ਇਸ ਲਈ ਤੁਹਾਨੂੰ ਕਿਸੇ ਦੇ ਘਰੋਂ ਲੋਨ લેਉਣਾ ਪਵੇਗਾ। ਲੋਨ ਲੈਉਣਾ ਤਾਂ ਕੋਈ ਔਖਾ ਕੰਮ ਨਹੀਂ। ਮਾਂ ਨੂੰ ਆਸ ਹੋ ਗਈ। ਪਰ ਲੋਨ ਉਸ ਘਰ ਦਾ ਚਾਹੀਦਾ ਹੈ ਜਿਸ ਘਰ ਕਦੇ ਮੌਤ ਨਾ ਹੋਈ ਹੋਵੇ। ਬੁੱਧ ਨੇ ਕਿਹਾ। ਮਰੇ ਬੱਚੇ ਨੂੰ ਕੁਛੜ ਚੁੱਕੀ ਮਾਂ ਪੇਂਡ ਪੇਂਡ ਘਰ ਘਰ ਗਈ ਪਰ ਕੋਈ ਵੀ ਘਰ ਅਜੀਹਾ ਨਹੀਂ ਲੱਭਿਆ ਜਿੱਥੇ ਕਦੇ ਮੌਤ ਨਾ ਹੋਈ ਹੋਵੇ ਨਿਰਾਸ਼ ਹੋ ਕੇ ਜਦੋਂ ਮਾਂ ਵਾਪਸ ਮਠ ਚ ਆਈ ਤਾਂ ਬੁੱਧ ਬੋਲੇ ਮਾਂ ਜੀਵਨ ਹੈ ਤਾਂ ਦੁੱਖ ਵੀ ਜ਼ਰੂਰ ਹੋਣਗੇ ਹਰ ਵੇਲੇ ਸੁੱਖ ਦੀ ਇੱਛਾ ਕਰਨਾ ਹੀ ਦੁੱਖਾਂ ਦਾ ਕਾਰਨ ਹੈ ਮਾਂ ਦੀਆਂ ਅੱਖਾਂ ਵਿੱਚ ਹੰਝੂ ਹੁਣ ਵੀ ਸਨ ਪਰ ਇਹ ਹੰਝੂ ਲਾਚਾਰੀ ਦੇ ਨਹੀਂ ਵਿਛੋੜੇ ਦੇ ਸਨ ਬਜ਼ੁਰਗ ਨੂੰ ਦਿਲਾਸਾ ਦੇ ਕੇ ਫਕੀਰ ਤੇ ਕੇਸਰ ਅੱਗੇ ਤੁਰ ਪਏ ਥੱਲਾਂ ਵਿੱਚੋਂ ਆ ਰਹੀ ਭੀਂਡੇ ਦੀ ਆਵਾਜ਼ ਨੇ ਚੁੱਪ ਨੂੰ ਕਮਕੀਨ ਬਣਾ ਦਿੱਤਾ ਕੇਸਰ ਨੇ ਚੁੱਪ ਤੋੜਦਿਆਂ ਪੁੱਛਿਆ ਸਾਈ ਜੀ ਹਰ ਰੋਜ਼ ਨਵੇਂ ਲੋਕਾਂ ਨੂੰ ਮਿਲ ਕੇ ਮੈਨੂੰ ਲੱਗ ਰਿਹਾ ਹੈ ਕਿ ਹਰੇਕ ਬੰਦੇ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਦੁੱਖ ਜ਼ਰੂਰ ਹੁੰਦਾ ਹੈ ਪਰ ਫਿਰ ਵੀ ਕਈਆਂ ਨੂੰ ਵੇਖ ਕੇ ਇੰਜ ਲੱਗਦਾ ਹੈ ਕਿ ਇਹਨਾਂ ਨੇ ਕਦੇ ਕਿਸੇ ਦੁੱਖ ਦਾ ਮੂੰਹ ਨਹੀਂ ਵੇਖਿਆ ਹੋਣਾ ਲੋਕ ਦੁੱਖ ਲੁਕਾਉਣਾ ਕਿਵੇਂ ਸਿੱਖ ਜਾਂਦੇ ਨੇ ਪੁੱਤਰ ਅਸਲ ਵਿੱਚ ਦੁੱਖ ਬੰਦੇ ਨੂੰ ਦੁਖੀ ਨਹੀਂ ਕਰਦੇ ਅਸੀਂ ਦੁੱਖਾਂ ਨੂੰ ਜਿਨ੍ਹਾਂ ਦੇ ਲਾਉਂਦੇ ਹਾਂ ਉਹਨਾਂ ਹੀ ਦੁੱਖ ਸਾਨੂੰ ਦੁਖੀ ਕਰਦੇ ਹਨ ਕੀਨੇ ਮੋਰੇ ਇੱਕ ਕਥਾ ਸ਼ੁਰੂ ਕੀਤੀ ਇੱਕ ਵਾਰ ਇੱਕ ਚੇਲੇ ਨੇ ਆਪਣੇ ਗੁਰੂ ਤੋਂ ਪੁੱਛਿਆ ਸੀ ਜ਼ਿੰਦਗੀ ਚ ਦੁੱਖਾਂ ਨੂੰ ਘਟ ਕਿਵੇਂ ਕੀਤਾ ਜਾ ਸਕਦਾ ਹੈ ਗੁਰੂ ਜੀ ਗੁਰੂ ਨੇ ਚੇਲੇ ਨੂੰ ਨੂਨ ਦੀਆਂ ਦੋ ਗੋਲੀਆਂ ਭਰ ਕੇ ਲਿਉਣ ਲਈ ਕਿਹਾ ਜਦੋਂ ਚੇਲਾ ਗੋਲੀਆਂ ਲੈ ਕੇ ਆਇਆ ਤਾਂ ਗੁਰੂ ਨੇ ਪਹਿਲੀ ਨੂਨ ਦੀ ਗੋਲੀ ਨੂੰ ਪਾਣੀ ਦੇ ਇੱਕ ਗਲਾਸ ਵਿੱਚ ਰਲਾ ਕੇ ਪੀਨ ਲਈ ਕਿਹਾ ਪਾਣੀ ਕਿਵੇਂ ਲੱਗਿਆ ਗੁਰੂ ਨੇ ਪੁੱਛਿਆ ਬਹੁਤ ਕੋਰਾ ਚੇਲੇ ਨੇ ਲੂਣ ਵਾਲਾ ਪਾਣੀ ਪੀ ਕੇ ਜਵਾਬ ਦਿੱਤਾ ਦੂਸਰੀ ਲੋਨ ਦੀ ਕੋਲੀ ਗੁਰੂ ਨੇ ਚੇਲੇ ਨੂੰ ਕੋਟਿਆ ਦੇ ਨੇੜੇ ਵਾਲੀ ਇੱਕ ਝੀਲ ਵਿੱਚੋਂ ਲੋਨ ਲੈ ਕੇ ਆ ਤੇ ਉਸ ਝੀਲ ਵਿੱਚੋਂ ਚੇਲੇ ਨੂੰ ਪਾਣੀ ਪੀਣ ਲਈ ਦਿੱਤਾ ਹੁਣ ਪਾਣੀ ਕਿਵੇਂ ਲੱਗਿਆ ਗੁਰੂ ਨੇ ਝੀਲ ਦਾ ਪਾਣੀ ਪੀਂਦੇ ਚੇਲੇ ਨੂੰ ਪੁੱਛਿਆ ਬਿਲਕੁਲ ਤਾਜ਼ਾ ਚੇਲੇ ਨੇ ਕਿਹਾ બસ ਇਸੇ ਤਰ੍ਹਾਂ ਦੁੱਖ ਵੀ ਜ਼ਿੰਦਗੀ ਵਿੱਚ ਲੂਣ ਵਾਂਗ ਹੀ ਹਨ ਜੇ ਦਿਲ ਨੂੰ ਗਲਾਸ ਵਾਂਗ ਛੋਟਾ ਬਣਾਵਾਂਗੇ ਤਾਂ ਦੁੱਖ ਵੱਡੇ ਲੱਗਣਗੇ ਜੇ ਦਿਲ ਨੂੰ ਝੀਲ ਵਾਂਗ ਵਿਸ਼ਾਲ ਬਣਾਵਾਂਗੇ ਤਾਂ ਉਹ ਹੀ ਦੁੱਖ ਛੋਟੇ ਲੱਗਣ ਲੱਗ ਜਾਣਗੇ ਗੁਰੂ ਜੀ ਨੇ ਸਮਝਾਇਆ ਕਹਾਣੀ ਖਤਮ ਕਰਕੇ ਫਕੀਰ ਜੀ ਨੇ ਰਾਤ ਰੁਕਣ ਲਈ ਸਮਾਨ ਇੱਕ ਪਦਰੀ ਥਾਂ ਤੇ ਟਿਕਾਉਂਦਿਆਂ ਕਿਹਾ ਕੇਸਰ ਪੁੱਤਰ ਦੁਖਤਾ ਦਾ ਰੂਆੰਗ ਨੇ ਮੱਖਾਂ ਜਦੋਂ ਸੇਕ ਲੱਗਨ ਤੋਂ ਬਾਅਦ ਕਿਉ ਬਣ ਜਾਂਦਾ ਤਾਂ ਉਸ ਦੀ ਕੀਮਤ ਤੇ ਉਮਰ ਦੋਵੇਂ ਵੱਧ ਜਾਂਦੀਆਂ ਨੇ ਫਕੀਰ ਧੂਣੀ ਰਮਾ ਕੇ ਬੈਠ ਗਿਆ ਸੌਣ ਦੀ ਤਿਆਰੀ ਕਰਦਾ ਕੇਸਰ ਸੋਚ ਰਿਹਾ ਸੀ ਕਿ ਉਸ ਨੇ ਫਕੀਰ ਨੂੰ ਕਦੇ ਸੁੱਤੇ ਆ ਵੇਖਿਆ ਹੀ ਨਹੀਂ ਫਕੀਰ ਹਰ ਰੋਜ਼ ਸਵੇਰੇ ਉਸ ਦੇ ਉੱਠਣ ਤੋਂ ਪਹਿਲਾਂ ਹੀ ਇਸ਼ਨਾਨ ਪਾਣੀ ਕਰਕੇ ਤਿਆਰ ਹੁੰਦਾ ਸੀ ਫਕੀਰ ਨੂੰ ਨੀਂਦ ਘਾਟੋਂ ਕਿਉਂ ਆਉਂਦੀ ਹੈ ਸੋਚਦਿਆਂ ਕੇਸਰ ਨੇ ਉਸ ਨੂੰ ਪੁੱਛਿਆ ਸਾਈ ਜੀ ਤੁਸੀਂ ਬਹੁਤ ਘੱਟ ਸੌਂਦੇ ਹੋ ਮੈਨੂੰ ਤਾਂ ਮੇਰੇ ਬੇਬੇ ਕੁੰਭ ਕਰਨ ਕਹਿੰਦੀ ਹੁੰਦੀ ਸੀ ਕਿਉਂਕਿ ਮੈਂ ਕਈ ਵਾਰ ਦੁਪਹਿਰ ਤੱਕ ਸੁੱਤਾ ਰਹਿੰਦਾ ਸੀ ਕੇਸਰ ਹੁਣ ਫਕੀਰ ਨਾਲ ਖੋਲ ਕੇ ਗੱਲਾਂ ਕਰਨ ਲੱਗ ਪਿਆ ਸੀ ਨੀਂਦ ਸਰੀਰ ਤੇ ਮਨ ਦਾ ਵਿਸ਼ਰਾਮ ਹੈ ਪੁੱਤਰ ਜੇ ਮਨ ਚਿੰਤਾ ਰਹਿਤ ਹੋਵੇ ਤਾਂ ਸਰੀਰ ਥੱਕਦਾ ਨਹੀਂ ਮਨ ਚਿੰਤਾ ਰਹਿ ਤਾਂ ਹੀ ਰਹਿ ਸਕਦਾ ਹੈ ਜੇ ਟਿਕਾ ਹੋ ਵਿੱਚ ਹੋਵੇ ਤੇ ਮਨ ਟਿਕਦਾ ਹੈ ਧਿਆਨ ਲਾ ਕੇ ਜਾਂ ਕਿਸੇ ਇੱਕ ਚੀਜ਼ ਤੇ ਧਿਆਨ ਇਕਾਗਰ ਕਰਕੇ ਬਸ ਜਦੋਂ ਤੋਂ ਰੱਬ ਦੀ टांग वदी है मेरी नींद कट गई है फकीर ਨੇ ਸਮਝਾਇਆ ਫਕੀਰ ਨੇ ਅਗ ਨੂੰ ਛਿੜੀ ਨਾਲ ਹਿਲਾਉਂਦਿਆ ਕਿਹਾ ਅਗਜੋਤੂਣੇ ਨੂੰ ਇਸ ਦਾ ਜਲਉ ਦਿੰਦੀ ਹੈ ਉਹੀ ਅਗ ਇਸ ਨੂੰ ਰਾਖ ਕਰ ਦਿੰਦੀ ਹੈ ਸ਼ਾਇਦ ਇਸੇ ਕਰਕੇ ਧੂਨੇ ਨੂੰ ਨੇੜਿਓਂ ਵੇਖਣਾ ਜ਼ਿੰਦਗੀ ਨੂੰ ਨੇੜਿਓਂ ਵੇਖਣਾ ਵਾਂਗ ਹੈ ਉਸ ਨੇ ਗੱਲ ਜਾਰੀ ਰੱਖਦਿਆਂ ਕਿਹਾ ਜਿਵੇਂ ਪੁੱਬਲ ਦੇ ਅੰਦਰ ਵੀ ਅੰਗਿਆਰੇ ਹੁੰਦੇ ਹਨ ਤੇ ਅਗ ਦੁਬਾਰਾ ਬਲ ਸਕਦੀ ਹੈ ਇਸੇ ਤਰ੍ਹਾਂ ਸਾਨੂੰ ਵੀ ਜ਼ਿੰਦਗੀ 'ਚ ਕਦੇ ਆਸ ਦਾ ਪੱਲਾ ਨਹੀਂ ਛੱਡਣਾ ਚਾਹੀਦਾ ਕਿਉਂਕਿ ਹਾਰ ਦੇ ਦੂਜੇ ਪਾਸੇ ਜਿੱਤ ਦੇ ਨਿਸ਼ਾਨ ਹੁੰਦੇ ਹਨ ਕੇਸਰ ਦੀ ਆਵਾਜ਼ ਵਿੱਚ ਕੋਈ ਉਦਾਸੀ ਜਿਵੇਂ ਉਸ ਨੇ ਪਾਪ ਲਈ ਸੀ ਫਕੀਰ ਨੇ ਰਾਖ ਨੂੰ ਫਕੀਰ ਨੇ ਰਾਖ ਦਾ ਚੰਗਿਆੜੇ ਫਰੋਲਿਆ ਉੱਡ ਕੇ ਹਨੇਰੇ ਨਾਲ ਖੇਡਣ ਲੱਗੇ ਅੱਗ ਦੇ ਚੰਗਿਆੜੇ ਹਨੇਰੀ ਰਾਤ ਵਿੱਚ ਜੁਗਨੂਆਂ ਵਾਂਗ ਲੱਗ ਰਹੇ ਸਨ ਇਨਾ ਚੰਗਿਆੜਿਆਂ ਦਾ ਜੀਵਨ ਕਿੰਨਾ ਛੋਟਾ ਹੈ ਕੇਸਰ ਸੋਚ ਰਿਹਾ ਸੀ ਫਿਰ ਵੀ ਇਹ ਕਿੰਨੇ ਖੁਸ਼ ਲੱਗ ਰਹੇ ਹਨ ਤੇ ਹੱਸਦਿਆਂ ਖੇਡਦਿਆਂ ਚਾਨਣ ਵੰਡ ਕੇ ਛੇਨ ਪਰਚ ਹੀ ਖਤਮ ਹੋ ਜਾਂਦੇ ਹਨ ਰਾਤ ਦੇ ਹਨੇਰੇ ਵਿੱਚ ਜੁਗਨੂਆਂ ਵਰਗੇ ਇਹ ਚੰਗਿਆੜੇ ਕੇਸਰ ਨੂੰ ਜੀਤੀ ਦੇ ਕਾਲੇ ਕੰਗਰੇ ਦੇ ਜੜੇ ਚਮਕਦੇ ਸ਼ੀਸ਼ਿਆਂ ਵਰਗੇ ਲੱਗ ਰਹੇ ਸਨ ਧੰਨਵਾਦ